ਅੰਮ੍ਰਿਤਸਰ ਵਿੱਚ ਕਾਂਗਰਸੀ ਕੌਂਸਲਰਾਂ ਨਾਲ ਹੋਈ ਧੱਕੇਸ਼ਾਹੀ ਵਿਰੁੱਧ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਸਾਂਸਦ ਜਸਬੀਰ ਸਿੰਘ ਡਿੰਪਾ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਸਾਬਕਾ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਸਮੇਤ ਸਮੂਹ ਲੀਡਰਸ਼ਿਪ ਵੱਲੋਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨਾਲ ਮੁਲਾਕਾਤ ਕੀਤੀ ਗਈ।
ਅਸੀਂ ਅੱਜ ਆਏ ਆ ਸਾਰੇ, ਸਾਡੇ ਨਾਲ ਐਮਪੀ ਸਾਹਿਬ, ਸਾਰੇ ਹਲਕਿਆਂ ਦੇ ਇੰਚਾਰਜ, ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸੀ। ਇਸ ਕਰਕੇ ਆਏ ਸੀ ਕਿ ਸਾਡੇ ਕੌਂਸਲਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕਈ ਕੌਂਸਲਰਾਂ ਦੇ ਘਰਾਂ 'ਚ ਪੁਲਿਸ ਗਈ ਆ, ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਇਹ ਕੰਮ ਜਿਹੜਾ ਹੈ, ਇਹ ਡੈਮੋਕ੍ਰੇਸੀ ਲਈ ਠੀਕ ਨਹੀਂ। ਸੋ ਇਲੈਕਸ਼ਨਾਂ ਆਉਂਦੀਆਂ ਨੇ, ਸਾਨੂੰ ਅਧਿਕਾਰ ਆ ਸਾਰਿਆਂ ਨੂੰ, ਸਾਡੇ ਸੰਵਿਧਾਨ ਨੇ ਅਧਿਕਾਰ ਦਿੱਤੇ ਨੇ ਇਲੈਕਸ਼ਨ ਲੜਨ ਦਾ। ਜਿਹੜੇ ਇਲੈਕਸ਼ਨ ਲੜ ਕੇ ਜਿੱਤ ਕੇ ਆਉਂਦੇ ਨੇ, ਪਬਲਿਕ ਦੇ ਨੁਮਾਇੰਦੇ ਬਣਦੇ ਨੇ, ਤੇ ਜੇ ਉਹਨਾਂ ਨੂੰ ਪੁਲਿਸ ਪਰੇਸ਼ਾਨ ਕਰੇ ਜਾਂ ਸਰਕਾਰ ਦੇ ਇਸ਼ਾਰੇ ਨਾਲ ਇਹ ਕੰਮ ਕਰਨ ਤੇ ਉਹ ਠੀਕ ਨਹੀਂ। ਜੇ ਇਹ ਸਾਡੇ ਕੌਂਸਲਰਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਜ਼ਿਆਦਤੀ ਕਰਨਗੇ ਤੇ ਕਾਂਗਰਸ ਪਾਰਟੀ ਬਰਦਾਸ਼ਤ ਨਹੀਂ ਕਰੇਗੀ। ਇਸੇ ਕਰਕੇ ਕੀਤਾ ਜਾਂਦਾ, ਡਰਾ ਧਮਕਾ ਕੇ ਅਸੀਂ ਇਹਨਾਂ ਦੀਆਂ ਵੋਟਾਂ ਪਵਾ ਲਈਏ। ਪਰ ਕਾਂਗਰਸ ਪਾਰਟੀ ਦੇ ਜਿਹੜੇ ਕੌਂਸਲਰ ਨੇ, ਚਾਹੇ ਅਸੈਂਬਲੀਆਂ ਬਣਦੀਆਂ, ਚਾਹੇ ਪਾਰਲੀਮੈਂਟ ਬਣਦੀ ਆ, ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਨੁਮਾਇੰਦੇ ਬਣ ਕੇ ਜਾਂਦੇ, ਉਹ ਡੋਲਣ ਵਾਲੇ ਨਹੀਂ। ਸਾਡੀ ਪਾਰਟੀ ਅੱਜ ਦੀ ਪਾਰਟੀ ਨਹੀਂ, ਸਭ ਤੋਂ ਪੁਰਾਣੀ ਪਾਰਟੀ ਆ। ਸੋ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਪਾਰਟੀ ਆ। ਸਾਡੀ ਪਾਰਟੀਆਂ ਨੇ ਸੀਨੇ ਤੇ ਗੋਲੀਆਂ ਖਾਧੀਆਂ ਨੇ ਸਾਡੇ ਨੁਮਾਇੰਦਿਆਂ ਨੇ, ਸੋ ਸਾਡੇ ਲੀਡਰਾਂ ਨੇ। ਸੋ ਕਾਂਗਰਸ ਪਾਰਟੀ ਭੱਜਣ ਵਾਲੀ ਨਹੀਂ, ਮੁਕਾਬਲਾ ਕਰਨ ਨੂੰ ਜਾਂਦੀ ਆ।
ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ ਨੇ, ਇਲੈਕਸ਼ਨਾਂ ਦੇ ਵਿੱਚ ਲੋਕਾਂ ਮੈਂਡੇਟ ਕਾਂਗਰਸ ਪਾਰਟੀ ਨੂੰ ਦਿੱਤਾ ਹੈ, ਇਕਤਾਲੀ ਜਿੱਤ ਕੇ ਆਏ ਨੇ। ਔਰ ਜਿਹੜੀ ਸਭ ਤੋਂ ਸੈਕੰਡ ਪਾਰਟੀ ਹੈ, ਚੌਵੀ ਉਹਦੇ ਕੌਂਸਲਰ ਨੇ। ਚੌਵੀ ਕੌਂਸਲਰਾਂ ਨੂੰ ਉਹ ਬਹੁਮਤ 'ਚ ਸਾਬਤ ਕਰਨ ਵਾਸਤੇ, ਕਿਉਂਕਿ ਦੇਖੋ ਜਿਹੜੇ ਪਾਰਟੀ ਚੋਣ ਨਿਸ਼ਾਨ ਤੇ ਜਿੱਤੇ ਨੇ, ਉਹ ਜੇ ਕੱਲ੍ਹ ਨੂੰ ਪਾਰਟੀਆਂ ਕੋਈ ਚੇਂਜ ਕਰਦੇ ਨੇ ਜਾਂ ਕੋਈ ਪਾਰਟੀਆਂ ਦੇ ਦਬਾਅ ਪੈਂਦਾ, ਤੇ ਫਿਰ ਆਪਾਂ ਨੂੰ ਪਤਾ ਹੀ ਹੈ ਕਿਸ ਤਰੀਕੇ ਨਾਲ ਸਰਕਾਰ ਦਬਾਅ ਪਾ ਰਹੀ ਹੈ। ਪੁਲਿਸ ਦਾ ਗਲਤ ਪ੍ਰਯੋਗ ਕੀਤਾ ਜਾ ਰਿਹਾ, ਪੁਲਿਸ ਵੱਲੋਂ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਉਹਨਾਂ ਦੇ ਘਰਾਂ ਦੇ ਰੇਡ ਕੀਤੇ ਜਾ ਰਹੇ ਨੇ ਔਰ ਜਿਹੜਾ ਪੈਸੇ ਦਾ ਪ੍ਰਵਾਹ ਹੈ ਉਹ ਪੂਰਾ ਲਾਲਚ ਦਿੱਤਾ ਜਾ ਰਿਹਾ ਹੈ। ਇਹ ਡੈਮੋਕ੍ਰੇਸੀ ਨਹੀਂ ਗੀ, ਇਹ ਤੇ ਬਿਲਕੁਲ ਖਰੀਦੋ ਫਰੋਖਤ ਹੈ ਔਰ ਲੋਕਤੰਤਰ ਦੇ ਵਿੱਚ ਇਹ ਬਰਦਾਸ਼ਤ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਸਮਝ ਹੋਣੀ ਚਾਹੀਦੀ ਕਿ ਸ਼ਹਿਰ ਨੇ ਮੈਂਡੇਟ ਤੁਹਾਨੂੰ ਦਿੱਤਾ ਹੀ ਨਹੀਂਗਾ, ਕਾਂਗਰਸ ਪਾਰਟੀ ਕੋਲ ਮੈਂਡੇਟ ਹੈ ਇਕਤਾਲੀ ਦਾ, ਸਾਨੂੰ ਮੌਕਾ ਦੇਣਾ ਚਾਹੀਦਾ। ਔਰ ਠੀਕ ਹੈ, ਤੁਸੀਂ ਆਪੋਜੀਸ਼ਨ 'ਚ ਬੈਠੋ, ਚੌਵੀ ਤੁਹਾਡੇ ਕਾਉਂਸਲਰ ਬਣੇ ਨੇ, ਚੌਵੀ ਦਾ ਇਕਤਾਲੀ ਦਾ ਕਿੱਡਾ ਵੱਡਾ ਫਰਕ ਹੈ। ਔਰ ਜੇ ਉਹ ਫਰਕ ਮੇਲਦੇ ਨੇ ਤੇ ਉਹਦੇ ਵਾਸਤੇ ਗਲਤ ਐਕਸਰਸਾਈਜ਼ ਕੀਤੀ ਜਾ ਰਹੀ, ਜਿਹਦਾ ਅਸੀਂ ਵਿਰੋਧ ਸੀਪੀ ਸਾਹਿਬ ਕੋਲ ਜਤਾਇਆ ਕਿ ਪੁਲਿਸ ਜਿਹੜੀ ਹੈ ਇਹ ਕੰਮ ਨਾ ਕਰੇ, ਨਹੀਂ ਤੇ ਅਸੀਂ ਇਹਦਾ ਵਿਰੋਧ ਡਟ ਕੇ ਕਰਾਂਗੇ।